ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ, ਰੱਖਾਂਗੀ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ, ਨਿਭਾਵਾਂਗੀ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗੀ, ਕਰਾਂਗਾ। ਇਨਕਲਾਬ। ਧੰਨਵਾਦ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਤੁਹਾਨੂੰ ਇਸ ਨਵੀਂ ਜ਼ਿੰਮੇਵਾਰੀ ਲਈ ਪੰਚ ਚੁਣਨ ਦੇ ਜਿਹੜਾ ਪਿੰਡਾਂ ਦੇ ਵਿੱਚ ਤੁਹਾਨੂੰ ਲੋਕਾਂ ਨੇ ਚੁਣਿਆ, ਉਹਦੇ ਲਈ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਅਸੀਂ ਅੱਜ ਆਪਣੇ ਮੁੱਖ ਮਹਿਮਾਨ ਸਾਹਿਬ ਨੂੰ ਸੁਣਨਾ ਹੈ। ਮੈਂ ਸਿਰਫ ਇੰਨੀ ਬੇਨਤੀ ਕਰਨੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਆਓ ਸਾਰੇ ਅਸੀਂ ਰਲ ਕੇ ਪਿੰਡਾਂ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰੀਏ। ਔਰ ਡਿਵੈਲਪਮੈਂਟ ਉਹੀ ਹੁੰਦੀ ਹੈ, ਕੱਲੀ ਗਲੀਆਂ ਨਾਲੀਆਂ ਬਣਾ ਦੇਈਏ, ਇਹ ਡਿਵੈਲਪਮੈਂਟ ਨਹੀਂ ਕਿਸੇ ਕਲਾਂਦੀ। ਸਾਨੂੰ ਨਾਲ ਨਾਲ ਜਿਹੜੀਆਂ ਸਮਾਜ ਦੇ ਅੰਦਰ ਕੁਰੀਤੀਆਂ ਨੇ, ਜਿਸ ਤਰ੍ਹਾਂ ਅੱਜ ਪੰਜਾਬ ਦੇ ਅੰਦਰ ਸਾਡੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਸਾਰੇ ਰਲ ਕੇ ਆਪਣਾ ਜਿਹੜਾ ਕੋਈ ਬੱਚਾ ਸਾਡਾ ਕੁਰਾਹੇ ਪਿਆ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਮੈਂ ਇਸ ਮੌਕੇ ਤੇ ਜ਼ਿਲ੍ਹੇ ਦੇ ਡੀਸੀ ਸਾਹਿਬ ਔਰ ਖਾਸ ਤੌਰ ਤੇ ਐਸਐਸਪੀ ਸਾਹਿਬ ਨੂੰ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਜਿੰਨੇ ਵੀ ਡਰੱਗ ਵੇਚਣ ਵਾਲੇ ਸੀ, ਉਹਨਾਂ ਨੂੰ ਜੇਲ੍ਹਾਂ 'ਚ ਧੱਕਿਆ। ਔਰ ਮੈਂ ਸਮਝਦਾ ਕਿ ਤੁਹਾਡੇ ਸਹਿਯੋਗ ਦੇ ਨਾਲ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਹਰ ਤਰੱਕੀ ਦਾ ਜਿਹੜਾ ਰਸਤਾ ਹੈ, ਉਹਨੂੰ ਅਪਣਾਏਗੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਇੱਕ ਵਾਰ ਫਿਰ ਇਹ ਨਵੀਂ ਜ਼ਿੰਮੇਵਾਰੀ ਜਿਹੜੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਇਹ ਡੈਮੋਕ੍ਰੇਸੀ ਦੀ ਸਭ ਤੋਂ ਇੰਪੋਰਟੈਂਟ ਇਕਾਈ ਹੈ। ਲੋਕਾਂ ਨੇ ਤੁਹਾਨੂੰ ਚੁਣ ਕੇ ਇੱਥੇ ਭੇਜਿਆ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਲੱਖ ਲੱਖ ਵਧਾਈ।
ਮੈਂ ਕੁਲਦੀਪ ਕੌਰ, ਪਿੰਡ ਕੋਟਪੱਤੀ। ਮੈਂ ਪਿੰਡ ਵੱਲੋਂ ਚੁਣੀ ਗਈ ਪੰਚ ਬਣੀ ਆ ਤੇ ਮੈਂ ਪੂਰੀ ਇਮਾਨਦਾਰੀ ਦੇ ਨਾਲ ਪਿੰਡ ਦਾ ਵਿਕਾਸ ਕਰਾਂਗੀ।
ਜੀ, ਕਿਉਂਕਿ ਪੰਚ ਦੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ।
ਹਾਂਜੀ।
ਹੁਣ ਲੱਗਦਾ ਕਿ ਜ਼ਿੰਮੇਵਾਰੀ ਤੁਹਾਡੀ ਵੱਧ ਗਈ ਅੱਗੇ ਨਾਲੋਂ?
ਹਾਂਜੀ, ਜ਼ਿੰਮੇਵਾਰੀ ਵੱਧ ਗਈ ਆ ਤੇ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ।
ਕਿਉਂਕਿ ਮੁਹੱਲਿਆਂ ਦੇ, ਪਿੰਡ ਦੇ ਬਹੁਤ ਸਾਰੇ ਵਿਕਾਸ ਨੇ ਜਿਹੜੇ ਪੰਚਾਂ ਦੇ ਮਤਿਆਂ ਦੇ ਨਾਲ ਪੈਣੇ ਹੈਗੇ ਆ।
ਹਾਂਜੀ।
ਤੇ ਹੁਣ ਕਾਫੀ ਜਿਹੜਾ ਹੈਗਾ ਆ ਅੱਗੇ ਕੰਮ ਕਰਨ ਦੇ ਵਿੱਚ ਕਾਫੀ ਸਮਾਂ ਵੀ ਦੇਣਾ ਪਿਆ ਕਰਨਾ।
ਹਾਂਜੀ ਸਰ, ਜ਼ਰੂਰ ਦਵਾਂਗੇ। ਹਾਂਜੀ, ਪੂਰੀ ਪੰਚਾਇਤ ਨਾਲ ਮਿਲ ਕੇ ਸਾਰੇ ਪਿੰਡ ਦੇ ਕੰਮ ਕਰਾਵਾਂਗੇ। ਹਾਂਜੀ।
ਕੀ ਨਾਮ ਹੈ ਵੀਰ ਜੀ?
ਮੇਰਾ ਸਰ, ਮੇਰਾ ਰਕੇਸ਼ ਲਾਲ ਨਾਂ ਹੈ ਜੀ ਮੇਰਾ।
ਜੀ, ਕਿਹੜਾ
ਪਿੰਡ ਸਕੋਪਰ ਤੋਂ ਹੈ ਜੀ, ਸ਼ਹੀਦ ਭਗਤ ਸਿੰਘ ਨਗਰ ਤੋਂ ਜੀ। ਮੈਂ ਇੱਕ ਇਲੈਕਸ਼ਨ ਦੇ ਵਿੱਚ ਮੇਰੀ ਵਾਈਫ ਜਿੱਤੀ ਸੀ, ਪੰਚਾਇਤ ਮੈਂਬਰ ਰਹੀ ਹੈ। ਦੂਜੇ ਇਲੈਕਸ਼ਨ ਦੋ ਵਾਰੀ ਮੈਂ ਪੰਚਾਇਤ ਮੈਂਬਰ ਬਣਿਆ। ਤੀਜਾ ਇਲੈਕਸ਼ਨ ਅਸੀਂ ਜਿੱਤਿਆ ਜੀ। ਨਿਰਪੱਖ ਹੋ ਕੇ ਸਾਡੇ ਸਾਰੇ ਭਾਈਚਾਰੇ ਦੇ ਸਮਾਜ ਨੇ ਵੋਟ ਪਾਈ ਹੈ ਜੀ। ਅਸੀਂ ਨਿਰਪੱਖ ਹੋ ਕੇ ਆਪਣੇ ਪਿੰਡ ਦੀ ਸੇਵਾ ਕਰਾਂਗੇ ਜੀ। ਕੋਈ ਵੀ ਇਹ 'ਚ ਕੋਈ ਪੱਖਪਾਤ ਨਹੀਂ, ਬਿਲਕੁਲ ਨਿਰਪੱਖ ਹੋ ਕੇ ਪਿੰਡ ਦੀ ਬਿਹਤਰੀ ਲਈ ਕੰਮ ਕਰਾਂਗੇ ਜੀ।
ਜੀ। ਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਹੈ ਜੀ, ਪੰਚ ਸੁਖਵਿੰਦਰ ਕੌਰ।
ਜੀ।
ਅੱਜ ਹੀ ਅਸੀਂ ਸਹੁੰ ਚੁੱਕੀ ਆ।
ਜੀ।
ਔਰ ਪਿੰਡ ਦੇ ਵਿਕਾਸ ਵਾਸਤੇ ਵਧੀਆ ਕੰਮ ਕਰਾਂਗੇ। ਲੋਕੀ ਸਾਡਾ ਸਾਥ ਦੇਣਗੇ, ਸਾਨੂੰ ਸਹਿਮਤੀ ਨਾਲ ਬਣਾਇਆ ਗਿਆ ਆ ਤੇ ਅਸੀਂ ਵੀ ਉਹਨਾਂ ਸਾਰਿਆਂ ਦਾ ਸਾਥ ਦੇਵਾਂਗੇ ਪਿੰਡ ਵਾਲਿਆਂ ਦਾ। ਤੇ ਜਿੱਦਾਂ ਉਹਨਾਂ ਦੇ ਜਿਹੜੀਆਂ ਵੀ ਸਮੱਸਿਆਵਾਂ ਹੋਣ, ਪਹਿਲਾਂ ਪਹਿਲ ਸਾਡੀ ਨਸ਼ਿਆਂ ਤੇ ਹੋਊਗੀ, ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਨਾਲ ਬੱਚੇ ਬਹੁਤ ਗ੍ਰਸਤ ਹੋ ਰਹੇ ਆ, ਉਹਨਾਂ ਦਾ ਅਸੀਂ ਸਾਥ ਦੇਵਾਂਗੇ, ਉਹਨਾਂ ਨੂੰ ਚੰਗੇ ਪਾਸੇ ਲਾਵਾਂਗੇ ਤੇ ਬਾਕੀ ਪਿੰਡ ਦੇ ਹੋਰ ਵਿਕਾਸ ਵਾਸਤੇ ਜਿਹੜੇ ਕੰਮ ਕਰਨੇ ਆ, ਉਹ ਨਾਲ ਖੜਾਂਗੇ ਪਿੰਡ ਵਾਲਿਆਂ ਦੇ।
ਕਿਉਂਕਿ ਹੁਣ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਬਣ ਗਈ ਹੈ, ਕਿਉਂਕਿ ਜੇ ਸਰਬਸੰਮਤੀ ਨਾਲ ਪੰਚ ਚੁਣਿਆ ਜਾਂਦਾ, ਉਹ ਤਾਂ ਪਿੰਡ ਦਾ ਹੀ ਪੰਚ ਮੰਨਿਆ ਜਾਏਗਾ। ਫਿਰ ਤਾਂ ਪਾਰਟੀਬਾਜ਼ੀ ਹੁਣ ਰਹਿਣੀ ਨਹੀਂ ਚਾਹੀਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਪਹਿਲਾਂ ਵੀ ਸਾਡੇ ਵਿੱਚ ਕੋਈ ਪਾਰਟੀਬਾਜ਼ੀ ਹੈ ਹੀ ਨਹੀਂ ਆ, ਕਿਉਂਕਿ ਅਸੀਂ ਪਿੰਡ ਦੇ ਹੀ ਲੋਕ ਆ, ਪਹਿਲਾਂ ਵੀ ਪਿੰਡ ਦੇ ਹੀ ਸੀਗੇ, ਬਾਹਰੋਂ ਤਾਂ ਅਸੀਂ ਕੋਈ ਆਏ ਨਹੀਂ ਹੈਗੇ। ਤੇ ਅਸੀਂ ਸਾਰੇ ਪਿੰਡ ਵਾਸਤੇ ਹੀ ਕੰਮ ਕਰਾਂਗੇ, ਕੋਈ ਆਪਣੇ ਇੱਕ ਵਾਰਡ ਵਾਸਤੇ ਨਹੀਂ, ਸਾਰੇ ਪਿੰਡ ਦੇ ਵਿਕਾਸ ਵਾਸਤੇ ਅਸੀਂ ਰਲ ਮਿਲ ਕੇ ਕੰਮ ਕਰਾਂਗੇ।
ਜੀ ਜੀ।
ਮੈਂ ਕੁਲਵਿੰਦਰ ਕੌਰ, ਪਿੰਡ ਦੀ ਨਵੀਂ ਚੁਣੀ ਗਈ ਪੰਚ ਬਣੀ ਆ।
ਕਿਹੜਾ ਪਿੰਡ ਜੀ?
ਕੋਟਪੱਤੀ।
ਜੀ।
ਹਾਂਜੀ, ਤੇ ਰਲ ਕੇ ਕੰਮ ਕਰਾਂਗੇ, ਸਾਰੇ ਵਧੀਆ ਕੰਮ ਕਰਾਂਗੇ।
ਜੀ।
ਪਿੰਡ ਦਾ ਜੋ ਹੋ ਸਕਿਆ ਨਵਾਂ ਵਿਕਾਸ ਕਰਾਂਗੇ, ਨਵੀਂ ਲਹਿਰ ਤੇ ਲੈ ਕੇ ਜਾਵਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਸਰਜੀਤ ਰਾਮ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਕਰੀਮਪੁਰ ਹੈ ਜੀ।
ਜੀ, ਪੰਚ ਬਣੇ ਹੋ?
ਹਾਂਜੀ, ਪੰਚ ਬਣਿਆ ਜੀ।
ਕਿੰਨਾ ਕੁ ਲੱਗਦਾ ਉਤਸ਼ਾਹ ਕਿ ਪੰਚ ਬਣ ਕੇ ਪਿੰਡ ਦੇ ਵਿੱਚ ਕੁਝ ਵਧੀਆ ਕਰਕੇ ਦਿਖਾਉਂਗੇ?
ਹਾਂਜੀ, ਕਿਉਂਕਿ ਬਹੁਤ ਹੀ ਉਤਸ਼ਾਹ ਆ। ਮੈਂ ਪਹਿਲਾਂ ਵੀ ਆਲਰੇਡੀ ਪੰਚਾਇਤ ਮੈਂਬਰ ਰਹਿ ਚੁੱਕਿਆ ਆ ਔਰ ਉਸ ਟਾਈਮ ਵੀ ਸਰਕਾਰ ਦੇ ਮਤਲਬ ਅਸੀਂ ਜੋ ਵੀ ਪਾਲਣਾ ਸੀ ਉਹਦੇ ਅਨੁਸਾਰ ਕੀਤਾ ਆ ਤੇ ਅੱਜ ਜੋ ਇਹਨੀ ਸਹੁੰ ਚੱਕ ਸਮਾਰੋਹ ਰੱਖਿਆ ਹੋਇਆ ਆ, ਬਹੁਤ ਹੀ ਵਧੀਆ ਉਪਰਾਲਾ ਆ ਔਰ ਇਹ ਚੀਜ਼ਾਂ ਜੋ ਹੈਗੀਆਂ ਲੋਕਤੰਤਰ ਨੂੰ ਸੇਧ ਦੇ ਰਹੀਆਂ ਨੇ ਕਿ ਬਹੁਤ ਹੀ ਵਧੀਆ ਚੱਲ ਰਿਹਾ ਆ ਇਹ ਜੋ ਉਪਰਾਲਾ ਕਰ ਰਹੇ ਨੇ।
ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਨੂੰ ਵਧੀਆ ਆਪਣੇ ਵੱਲੋਂ ਉਪਰਾਲਾ ਕਰਕੇ ਦੇਵਾਂਗੇ। ਬੱਚਿਆਂ ਦੀ ਪੜ੍ਹਾਈ ਜਾਂ ਪਿੰਡ ਦਾ ਸੁਧਾਰ ਬਹੁਤ ਹੀ ਵਧੀਆ ਢੰਗ ਨਾਲ ਕਰਾਂਗੇ। ਜੋ ਸਾਨੂੰ ਸਰਕਾਰ ਆਪਣੀ ਜੋ ਵੀ ਮਦਦ ਦੇਵੇਗੀ, ਅਸੀਂ ਇਮਾਨਦਾਰੀ ਨਾਲ ਉਹ ਪਿੰਡ ਦੇ ਉੱਤੇ ਲਾਵਾਂਗੇ ਔਰ ਪਿੰਡ ਦੀ ਭਲਾਈ ਦਾ ਕੰਮ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਜੀ।
ਪਿੰਡ ਰੌੜੀ ਜੀ।
ਜੀ।
ਮੈਂ ਪੰਚਾਇਤ ਮੈਂਬਰ ਚੁਣਿਆ ਗਿਆ ਤੇ ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਸਾਨੂੰ ਮਾਣ ਹੈ ਕਿ ਅਸੀਂ ਵਧੀਆ ਕੰਮ ਕਰਾਂਗੇ ਔਰ ਸੱਚੇ ਮਨ ਨਾਲ ਕਰਾਂਗੇ ਜੀ।
ਜੀ, ਇਹ ਪਹਿਲਾਂ ਵੀ ਪੰਚ ਬਣੇ ਸੀ ਕਿ ਅੱਜ ਨਵੇਂ ਚੁਣੇ ਗਏ ਆ?
ਪਹਿਲਾਂ ਵੀ ਬਣਿਆ ਸੀ ਜੀ।
ਅੱਛਾ ਜੀ।
ਤੇ ਹੁਣ ਵੀ ਦੁਬਾਰੇ ਫੇਰ ਚੁਣਿਆ ਗਿਆ ਜੀ।
ਕਿੰਨਾ ਕੁ ਉਸਾਰ ਹੈ ਕੰਮ ਦੇ ਵਿੱਚ, ਪਿੰਡ ਦੇ ਵਿੱਚ ਵਧੀਆ ਕੰਮ ਕਰਨ ਦਾ ਕਿੰਨਾ ਕੁ ਚਾਅ ਹੈ ਅੰਦਰ?
ਬਹੁਤ ਜ਼ਿਆਦਾ ਜੀ।
ਜੀ।
ਬਹੁਤ ਜ਼ਿਆਦਾ ਚਾਅ ਹੈ ਔਰ ਬਹੁਤ ਵਧੀਆ ਸਹਿਯੋਗ ਹੈ ਸਰਕਾਰ ਦਾ।
ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ਕਿਸਮਤ ਕੌਰ ਆ, ਪਿੰਡ ਮੇਰਾ ਭਗੌਰਾ ਹੈ ਤੇ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਬਲੂ ਮੂਨ ਤੇ ਪੰਚਾਂ ਦੀ ਸਹੁੰ ਚੁੱਕਣ ਲਈ ਤੇ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਿੰਡ ਦੇ ਜਿਹੜੇ ਵੀ ਕੰਮ ਹੈਗੇ ਆ, ਫਰਜ਼ ਨਿਭਾਵਾਂਗੇ ਪੂਰੇ।
ਇਹ ਪਹਿਲਾਂ ਵੀ ਪੰਚ ਬਣੇ ਕਿ ਨਵੇਂ ਬਣੇ ਆ ਜੀ?
ਨਹੀਂ, ਫਸਟ ਵਾਰੀ ਬਣੀ ਆ, ਪਰ ਮੈਂ ਪਹਿਲਾਂ ਹੀ ਇਸ ਚੀਜ਼ ਤੇ ਕੰਮ ਕਰ ਰਹੀ ਹਾਂ।
ਜੀ, ਪਹਿਲਾਂ ਹੀ ਜ਼ਿੰਮੇਵਾਰੀਆਂ ਪਿੰਡ 'ਚ ਨਿਭਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਜੀ, ਜੀ।
ਕੋਈ ਜਿਵੇਂ ਪਿੰਡ ਵਿੱਚ ਸਹੂਲਤ ਆਉਂਦੀ ਆ ਤਾਂ ਥੋੜਾ ਡੀਸੀ ਆਫਿਸ ਨਾਲ ਕਨੈਕਟ ਹੈਗਾ ਆ, ਆਪਣੇ ਪਿੰਡ 'ਚ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹਾਂ ਮੈਂ ਪਹਿਲਾਂ ਹੀ ਤੇ।
ਜੀ, ਕੀ ਨਾਮ ਹੈ?
ਮੇਰਾ ਨਾਮ ਹੰਸਰਾਜ ਹੈ ਜੀ, ਪਿੰਡ ਪੱਲੀ ਉੱਚੀ। ਮੈਂ ਪੰਚ ਬਣਿਆ ਸਹਿਮਤੀ ਦੇ ਨਾਲ, ਸਰਬ ਸਹਿਮਤੀ ਨਾਲ ਅਸੀਂ ਅੱਜ ਸਹੁੰ ਚੁੱਕੀ ਆ। ਮੇਰੇ ਮਨ ਵਿੱਚ ਤਾਂ ਇਹੀ ਹੈ ਜੀ ਕਿ ਸਾਡੇ ਪਿੰਡ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਤਾਂ ਨਸ਼ਿਆਂ ਦਾ ਕੰਮ ਬੰਦ ਹੋਣਾ ਚਾਹੀਦਾ। ਹਰ ਇੱਕ ਬੱਚਾ ਆਪਣੇ ਖੇਡਾਂ ਜਾਵੇ, ਨਸ਼ੇ ਨੂੰ ਛੱਡੇ ਤੇ ਉਹਦੇ ਘਰ ਦੇ ਵੀ ਖੁਸ਼ਹਾਲ ਰਹਿਣ ਵੀ ਸਾਡਾ ਬੱਚਾ ਵਧੀਆ ਕੰਮ ਕਰਦਾ, ਵਧੀਆ ਖੇਡਾਂ ਕਰਦਾ, ਨਸ਼ਾ ਨਹੀਂ ਕੋਈ ਕਰਦਾ। ਉਹਨਾਂ ਦੇ ਘਰ ਦੇ ਵੀ ਉਹਨਾਂ ਦੀ 10 ਸਾਲ ਜੀਣਾ 20 ਸਾਲ ਜੀਵਗੇ। ਔਰ ਸਾਰੇ ਪੰਚਾਂ ਨੂੰ ਇਹੀ ਕਹੂੰਗਾ ਵੀ ਸਭ ਤੋਂ ਪਹਿਲਾਂ ਆਪਾਂ ਨਸ਼ਾ ਉਠਾਉਣਾ ਪਿੰਡ ਚੋਂ, ਕੋਈ ਨਸ਼ਾ ਨਹੀਂ ਕਰਦਾ ਹੋਣਾ ਚਾਹੀਦਾ। ਦੂਸਰਾ ਨੰਬਰ, ਅਸੀਂ ਬੱਚਿਆਂ ਨੂੰ ਖੇਡਾਂ ਵੱਲ ਲਾਉਣਾ।